ਕਰਕੇ ਆਮ ਹੀ ਲੋਕਾਂ ਦਾ ਸਵਾਲ ਹੁੰਦਾ ਵੀ ਪਹਿਲਾਂ ਸਿਮਰਨ ਕਰਨਾ ਚਾਹੀਦਾ ਕਿ ਗੁਰਬਾਣੀ ਪੜ੍ਹਨੀ ਚਾਹੀਦੀ? ਹੁਣ ਤੁਸੀਂ ਬੋਲ ਕੇ ਦੱਸਣਾ, ਤੁਸੀਂ ਸਾਰੇ ਪੜ੍ਹੇ ਜੇ ਸਕੂਲਾਂ 'ਚ, ਕੋਈ ਰਸਨਾ ਇਦਾਂ ਦੀ ਨਾ ਹੋਵੇ ਜਿਹੜੀ ਬੋਲੇ ਨਾ, ਕਿਉਂਕਿ ਇਹ ਆਪਾਂ ਕਥਾ ਕਰ ਰਹੇ ਇੱਕ ਸਵਾਲ ਜਵਾਬ, ਪ੍ਰਸ਼ਨ ਉੱਤਰ। ਤੁਸੀਂ ਸਾਰੇ ਸਕੂਲਾਂ ਵਿੱਚ ਪੜ੍ਹੇ ਜੇ ਔਰ ਤੁਹਾਡੇ ਬੱਚੇ ਵੀ ਪੜ੍ਹ ਰਹੇ ਨੇ। ਜਦੋਂ ਬੱਚਾ ਸਕੂਲ ਵਿੱਚ ਜਾਂਦਾ ਏ, ਪਹਿਲਾਂ ਪੜ੍ਹਾਈ ਸ਼ੁਰੂ ਹੁੰਦੀ ਕਿ ਪਹਿਲਾਂ ਬੱਚਾ ਬੈਠਦਾ ਏ? ਦੱਸੋ ਜੀ। ਬੈਠਦਾ ਏ, ਸ਼ਾਬਾਸ਼। ਪੜ੍ਹਾਈ ਬਾਅਦ 'ਚ ਸ਼ੁਰੂ ਹੁੰਦੀ, ਐਜੂਕੇਸ਼ਨ ਬਾਅਦ ਚ ਸ਼ੁਰੂ ਹੁੰਦੀ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰਬਾਣੀ ਗਿਆਨ ਹੈ, ਐਜੂਕੇਸ਼ਨ ਹੈ, ਬ੍ਰਹਮ ਦੀ ਪੜ੍ਹਾਈ ਹੈ, ਬ੍ਰਹਮ ਵਿੱਦਿਆ ਹੈ। ਤੇ ਤੁਸੀਂ ਆਪ ਦੱਸੋ ਵੀ ਪਹਿਲਾਂ ਬ੍ਰਹਮ ਵਿੱਦਿਆ ਪੜ੍ਹਨੀ ਚਾਹੀਦੀ ਕਿ ਪਹਿਲਾਂ ਬਹਿਣਾ ਚਾਹੀਦਾ? ਬਹਿਣ ਤੋਂ ਭਾਵ ਕਿ ਮਨ ਤੁਹਾਡਾ ਬੈਠ ਜਾਏ। ਤਾਂ ਹੀ ਵੇਲੋ ਸ਼ਬਦ ਲੋਕ ਪੜ੍ਹਦੇ ਨਾ, ਦਸਵੇਂ ਪਾਤਸ਼ਾਹ ਦਾ ਬੜਾ ਫੇਮਸ ਸ਼ਬਦ ਆ, ਉਹ ਰਾਗੀ ਸਿੰਘ ਆਮ ਕਰਕੇ ਕਹਿੰਦੇ ਨੇ ਵੀ ਲਾਉਂਦੇ ਨੇ ਸਟੇਜਾਂ ਤੇ, ਸੰਗਤ ਵੀ ਇਹ ਕਹਿੰਦੀ ਆ ਵੀ ਸ਼ਬਦ ਲਾਓ, ਹਮ ਬੈਠੇ ਤੁਮ ਦੇਹੋ ਅਸੀਸਾ।